ਹੁੰਦਾ ਅਸੀਂ ਸੌ ਪਰਸੈਂਟ ਨਹੀਂ ਕਰ ਪਾਉਂਦੇ ਤੇ ਫਿਰ ਕੀ ਹੋਇਆ, ਮੈਂ ਕਿਹੜਾ ਮਰ ਚੱਲਿਆ ਵਾਲੇ ਮਾਰ।
ਸਤਿ ਸ਼੍ਰੀ ਅਕਾਲ ਸਰ। ਸਰ, ਅੱਜ ਜਿਹੜਾ ਭਿੱਖੀਵਿੰਡ ਚੌਂਕ ਦੇ ਵਿੱਚ ਸਕੂਲ ਦੀਆਂ ਬੱਸਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ?
ਸੇਫ ਵਾਹਨ ਪਾਲਿਸੀ ਹੈ ਜੀ, ਜਿਹੜੀ ਕਿ ਗਵਰਨਮੈਂਟ ਵੱਲੋਂ ਲਾਗੂ ਕੀਤੀ ਗਈ ਹੈ ਤਾਂ ਕਿ ਜਿਹੜੇ ਸਾਡੇ ਸਕੂਲੀ ਬੱਚੇ ਨੇ ਉਹ ਸੇਫਟੀ ਨਾਲ ਸਕੂਲ ਜਾ ਸਕਣ ਤੇ ਆਪਣੇ ਘਰਾਂ ਨੂੰ ਸੇਫਟੀ ਨਾਲ ਪਰਤ ਸਕਣ। ਉਸ ਲਈ ਅੱਜ ਹਲਕੀ ਚੈਕਿੰਗ ਕੀਤੀ ਗਈ ਹੈ ਤਾਂ ਕਿ ਜਿਹੜੀਆਂ ਬੱਸਾਂ ਦੀ ਖਾਮੀਆਂ ਨੇ ਉਹ ਅਸੀਂ ਫਾਈਂਡ ਆਊਟ ਕਰਕੇ ਤੇ ਉਹਨਾਂ ਨੂੰ ਦੱਸ ਸਕੀਏ ਕਿ ਤੁਹਾਡੀ ਬੱਸਿਸ ਦੇ ਵਿੱਚ ਆਹ ਖਾਮੀਆਂ ਨੇ। ਉਹ ਉਹਨਾਂ ਨੂੰ ਦੱਸ ਦਿੱਤਾ ਗਿਆ ਬੱਸਿਸ ਨੂੰ।
ਇਹ ਸ-
ਇੱਥੇ ਬੱਸਿਸ ਦੇ ਜਿਹੜੇ ਪ੍ਰਧਾਨ ਨੇ ਯੂਨੀਅਨ ਦੇ, ਉਹ ਵੀ ਆਏ ਸੀ। ਉਹਨਾਂ ਨੂੰ ਵੀ ਇਹ ਗੱਲ ਐਕਸਪਲੇਨ ਕਰ ਦਿੱਤੀ ਹੈ ਕਿ ਸਾਡਾ ਮੋਟਿਵ ਸਿਰਫ ਇੱਕੋ ਹੀ ਹੈ, ਬੱਚੇ ਦੀ ਸੇਫਟੀ, ਇਸ ਤੋਂ ਇਲਾਵਾ ਕੋਈ ਮੋਟਿਵ ਨਹੀਂ ਹੈ। ਉਹਨਾਂ ਨੇ ਮੈਨੂੰ ਇਹ ਸ਼ੋਰ ਕੀਤਾ ਹੈ ਕਿ ਕੱਲ੍ਹ ਉਹ ਬਾਕੀ ਸਾਰੇ ਪ੍ਰਧਾਨਾਂ ਨਾਲ ਵੀ ਗੱਲ ਕਰਕੇ ਤੇ ਸਾਨੂੰ ਇੱਕ ਟਾਈਮਲਾਈਨ ਦੇ ਦੇਣਗੇ ਕਿ ਇੰਨੇ ਦਿਨਾਂ ਦੇ ਵਿੱਚ ਅਸੀਂ ਆਪਣੀ ਸਾਰੀ ਬੱਸਾਂ ਦਰੁਸਤ ਕਰ ਲਵਾਂਗੇ, ਸੇਫ ਵਾਹਨ ਪਾਲਿਸੀ ਦੇ ਤਹਿਤ ਉਹਨਾਂ ਨੂੰ ਬਿਲਕੁਲ ਫਿੱਟ ਕਰ ਲਵਾਂਗੇ। ਸੋ ਉਹ ਉਹਨਾਂ ਨੂੰ ਟਾਈਮ ਦਿੱਤਾ ਹੈ ਤੇ ਉਹ ਹੁਣ ਜਿਹੜਾ ਹੈ ਕੱਲ੍ਹ ਸਾਨੂੰ ਦੱਸ ਦੇਣਗੇ ਕਿ ਕਿੰਨਾ ਉਹਨਾਂ ਨੂੰ ਸਮਾਂ ਚਾਹੀਦਾ।
ਇਹ ਸਰ, ਅੱਜ ਕੋਈ ਚਲਾਨ ਵੀ ਕੱਟੇ ਗਏ ਆ ਜਾਂ?
ਨਹੀਂ, ਅੱਜ ਕੋਈ ਚਲਾਨ ਨਹੀਂ ਕੱਟਿਆ।
ਠੀਕ ਹੈ ਸਰ, ਧੰਨਵਾਦ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਭਿੱਖੀਵਿੰਡ ਮੇਨ ਚੌਂਕ ਦੇ ਵਿੱਚ ਜਿਹੜੀ ਇਹ ਬ- ਸਕੂਲ ਬੱਸਾਂ ਦੀਆਂ ਚੈਕਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਇਸ ਵਿੱਚ?
ਅ, ਪੰਜਾਬ ਸਰਕਾਰ ਵੱਲੋਂ ਸੇਫ ਵਾਹਨ ਪਾਲਿਸੀ ਜਿਹੜੀ ਹੈ ਉਹ ਲਾਗੂ ਕੀਤੀ ਗਈ ਹੈ ਸਾਰੇ ਪੰਜਾਬ ਦੇ ਵਿੱਚ। ਉਸ ਨੂੰ ਧਿਆਨ 'ਚ ਰੱਖਦੇ ਹੋਏ ਬੱਚਿਆਂ ਦੀ ਸੇਫਟੀ ਨੂੰ ਇਨਸ਼ੋਰ ਕਰਨ ਲਈ ਅੱਜ ਭਿੱਖੀਵਿੰਡ ਦੇ ਵਿੱਚ ਬੱਸਿਸ ਦੀ ਚੈਕਿੰਗ ਕੀਤੀ ਗਈ। ਸੱਤ ਤੋਂ ਅੱਠ ਬੱਸਿਸ ਚੈੱਕ ਕੀਤੀਆਂ, ਲੇਕਿਨ ਉਹਨਾਂ ਨੂੰ ਵਾਰਨਿੰਗ ਦੇ ਕੇ ਛੋੜ ਦਿੱਤਾ। ਜੋ ਉਹਨਾਂ ਵਿੱਚ ਖਾਮੀਆਂ ਸੀਗੀਆਂ ਉਹ ਉਹਨਾਂ ਨੂੰ ਦੱਸ ਦਿੱਤੀਆਂ। ਹੁਣ ਮੇਰੀ ਜਿਹੜੀ ਮੀਟਿੰਗ ਹੋਈ ਹੈ ਇੱਕ ਜਿਹੜੇ ਇੱਥੋਂ ਦੇ ਪ੍ਰਧਾਨ ਨੇ ਟਰਾਂਸਪੋਰਟ ਯੂਨੀਅਨ ਦੇ, ਤੋਂ ਉਹਨਾਂ ਨੇ ਮੈਨੂੰ ਅਸ਼ੋਰ ਕੀਤਾ ਕਿ ਉਹਨਾਂ ਨੂੰ ਕੋਈ ਸਮਾਂ ਦਿੱਤਾ ਜਾਵੇ ਤਾਂ ਕਿ ਉਹ ਇਹਨਾਂ ਬੱਸਿਸ ਨੂੰ ਜਿਹੜਾ ਹੈ ਉਹ ਬਿਲਕੁਲ ਸੜਕ ਤੇ ਚੱਲਣ ਯੋਗ ਕਰ ਸਕਣ ਤੇ ਬੱਚਿਆਂ ਲਈ ਸੇਫਟੀ ਇਨਸ਼ੋਰ ਹੋ ਸਕੇ।
ਸਰ, ਇਹ ਕੀ ਸੁਵਿਧਾ ਬੱਸ ਦੇ ਵਿੱਚ, ਜਿੱਦਾਂ ਬੱਸਾਂ 'ਚ ਬੱਚਿਆਂ ਦੀ ਸੇਫਟੀ ਲਈ ਕੀ ਸੁਵਿਧਾ ਚਾਹੀਦੀ ਆ, ਉਹ ਥੋੜ੍ਹੀ ਜਿਹੀ ਡਰਾਈਵਰਾਂ ਨੂੰ ਦੱਸ ਦਿਓ।
ਬਿਲਕੁਲ ਨਾਰਮਲ ਹੈ ਜੀ ਕਿ ਇੱਕ ਤਾਂ ਮੋਟਰ ਵਹੀਕਲ ਐਕਟ ਹੈ ਜਿਹੜਾ, ਉਸ ਮੁਤਾਬਕ ਕਾਗਜ਼ ਸਾਰੇ ਕੰਪਲੀਟ ਚਾਹੀਦੇ ਚਾਹੀਦੇ, ਉਸ ਦੇ ਵਿੱਚ ਕੋਈ ਵੀ ਐਗਜ਼ੈਂਪਸ਼ਨ ਨਹੀਂ ਹੈ। ਇਸ ਤੋਂ ਇਲਾਵਾ ਜੋ ਸਰਕਾਰ ਨੇ ਮਾਪਦੰਡ ਤੈਅ ਕੀਤੇ ਨੇ ਉਹ ਇਹ ਹੈ ਕਿ ਇੱਕ ਉਹਦੇ ਵਿੱਚ ਅਟੈਂਡੈਂਟ ਹੋਣਾ ਚਾਹੀਦਾ ਹੈ, ਸੈਕੰਡਲੀ ਉਹਦੇ ਵਿੱਚ ਅੱਗ ਬੁਝਾਉਣ ਵਾਲਾ ਯੰਤਰ ਹੋਣਾ ਚਾਹੀਦਾ ਹੈ ਜਿਹਨੂੰ ਆਪਾਂ ਫਾਇਰ ਐਕਸਟਿੰਗੁਇਸ਼ਰ ਕਹਿੰਦੇ ਹਾਂ, ਤੇ ਥਰਡ ਉਹਦੇ ਵਿੱਚ ਇੱਕ ਅਟ- ਅ, ਆਪਣਾ ਸੇਫ ਫਸਟ ਏਡ ਕਿਟ ਹੋਣੀ ਚਾਹੀਦੀ ਹੈ ਜਿਸ ਦੇ ਨਾਲ ਜੇ ਕਿਸੇ ਬੱਚੇ ਨੂੰ ਕੋਈ ਸੱਟ ਲੱਗ ਜਾਵੇ ਤਾਂ ਉਹ ਬੱਚੇ ਦਾ ਇਲਾਜ ਨਾਲ ਤੁਰੰਤ ਮੌਕੇ ਤੇ ਹੀ ਕੀਤਾ ਜਾ ਸਕੇ।
ਸਰ, ਅੱਜ ਕੋਈ ਚਲਾਨ ਵੀ ਕੱਟੇ ਗਏ ਆ?
ਨਹੀਂ, ਚਲਾਨ ਕੋਈ ਨਹੀਂ ਕੱਟਿਆ, ਅੱਜ ਵਾਰਨਿੰਗ ਦੇ ਕੇ ਛੋੜਿਆ ਜੀ।
ਧੰਨਵਾਦ।